ਇਹ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਐਸਪੀਡੀ ਸਾਹਿਬ, ਐਸਪੀ ਸਿਟੀ ਸਾਹਿਬ ਤੇ ਡੀਐਸਪੀ ਸਿਟੀ 1 ਸਾਹਿਬ ਸਰਦਾਰ ਸੰਤਰਾਮ ਸਿੰਘ ਜੀ ਤੇ ਹੋਰ ਅਫਸਰਾਂ ਦੇ ਹਦਾਇਤਾਂ ਮੁਤਾਬਕ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਅਤੇ ਹੋਰ ਇੰਸਟਰਕਸ਼ਨਾਂ ਮੁਤਾਬਕ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਹਦਾਇਤਾਂ ਮੁਤਾਬਕ ਦੋਸ਼ੀ ਲੋਕਾਂ ਨੂੰ ਫੜਨ ਵਾਸਤੇ ਜਾਂ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਨੂੰ ਫੜਨ ਵਾਸਤੇ ਅਸੀਂ ਰੂਟੀਨ ਦੀ ਗਸ਼ਤ ਜਾਂ ਨਾਕਾਬੰਦੀ ਕਰਦੇ ਹਾਂ। ਮਿਤੀ 16/9/2025 ਸ਼ਾਮ ਨੂੰ ਸਾਡੇ ਥਾਣੇ ਦੇ ਏਐਸਆਈ ਮਸ਼ਹੂਰ ਸਿੰਘ ਨੇ ਨਾਕਾਬੰਦੀ ਲਾਇਆ ਹੋਇਆ ਸੀ ਡਕਾਲਾ ਚੁੰਗੀ ਦੇ ਪਰਲੇ ਪਾਸੇ ਸ਼ੀਸ਼ ਮਹਿਲ ਦੇ ਕੋਲ, ਜਿੱਥੇ ਇੱਕ ਵਿਅਕਤੀ ਨੂੰ ਕਾਬੂ ਜੋ ਮੋਟਰਸਾਈਕਲ ਹੀਰੋ ਹੋਂਡਾ ਤੇ ਆ ਰਿਹਾ ਸੀ, ਜਿਹਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਪੁੱਛਣ ਤੇ ਉਹਨਾਂ ਦੇ, ਤੇ ਉਹ ਮੋਟਰਸਾਈਕਲ ਚੋਰੀ ਦਾ ਪਾਇਆ ਗਿਆ। ਉਹ ਮੋਟਰਸਾਈਕਲ ਮਿਤੀ ਉਸੇ ਦਿਨ ਹੀ 12 ਵਜੇ ਚੋਰੀ ਹੋਇਆ ਸੀਗਾ, ਜਿਹਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਜਿਸ ਦੀ ਨਿਸ਼ਾਨਦੇਹੀ ਤੇ ਅੱਜ ਸਾਡੇ ਥਾਣੇਦਾਰ ਏਐਸਆਈ ਮਸ਼ਹੂਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਦੇ ਉਹਦੀ ਪੁੱਛਗਿੱਛ ਦੇ ਆਧਾਰ ਤੇ ਤਿੰਨ ਮੋਟਰਸਾਈਕਲ ਹੋਰ ਰਿਕਵਰ ਕੀਤੇ ਨੇ, ਜਿਹੜੇ ਕਿ ਨੇ ਡਿਵੀਜ਼ਨ ਨੰਬਰ 2 ਸਬ ਡਿਵੀਜ਼ਨ ਪਟਿਆਲਾ ਦੇ ਏਰੀਆ ਵਿੱਚੋਂ ਤੇ ਹੋਰ ਥਾਵਾਂ ਤੋਂ ਸ਼ਹਿਰ ਵਿੱਚੋਂ ਚੋਰੀ ਕੀਤੇ ਹੋਏ ਨੇ ਤੇ ਇਹਦਾ ਰਿਮਾਂਡ ਅਜੇ ਅਸੀਂ ਲਿਆ ਹੋਇਆ, ਪੁੱਛਗਿੱਛ ਇਸ ਤੋਂ ਜਾਰੀ ਹੈ।
ਇਹਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਕਿ ਤਾਂ ਪਹਿਲਾਂ ਵੀ ਇਹਦੇ ਚੋਰੀ ਦੇ ਕੇਸ ਹੈ ਜਾਂ ਹੋਰ ਕੋਈ ਮਾਮਲੇ?
ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਵੀ ਇਹ ਇਕੱਲਾ ਚੋਰੀ ਕਰਦਾ ਸੀ ਜਾਂ ਇਹਦੇ ਤੇ ਕਿੰਨੇ ਮੁਕੱਦਮੇ ਪਹਿਲਾਂ ਦਰਜ ਨੇ ਤੇ ਇਹਦੇ ਨਾਲ ਕੌਣ ਕੌਣ ਸੀਗਾ, ਅੱਗੇ ਕਿਹਨੂੰ ਵੇਚਦਾ ਸੀ ਮੋਟਰਸਾਈਕਲ ਵਗੈਰਾ ਚੋਰੀ ਕਰਕੇ। ਇਹਦੇ ਸਾਥੀਆਂ ਬਾਰੇ ਅਸੀਂ ਦੌਰਾਨ ਰਿਮਾਂਡ, ਅਸੀਂ ਰਿਮਾਂਡ 2 ਦਿਨ ਦਾ ਰਿਮਾਂਡ, ਪੁਲਿਸ ਰਿਮਾਂਡ, ਤੇ ਅਸੀਂ ਉਹਦੇ ਦੌਰਾਨ ਬਾਰੇ ਪੂਰੀ ਕੋਸ਼ਿਸ਼ ਕਰ ਰਹੇ ਹਾਂ ਡੂੰਘਾਈ ਨਾਲ।
ਸਰ, ਇਹ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਆ, ਆਪਣੇ ਏਰੀਆ 'ਚ ਚੋਰੀ ਹੋਏ ਗਏ ਸੀਗੇ ਜੀ?
ਹਾਂ, ਜਿਹੜਾ ਇਹਦੇ ਕੋਲ ਪਹਿਲਾਂ ਮੋਟਰਸਾਈਕਲ ਫੜਿਆ ਸੀ ਉਹ ਕੱਲ ਪਰਸੋਂ ਹੀ ਚੋਰੀ ਹੋਇਆ 12 ਤਰੀਕ ਨੂੰ, ਤੇ ਉਹ ਸ਼ਾਮ ਨੂੰ ਜਲਾਲ ਚ ਆ ਰਿਹਾ ਸੀਗਾ ਤੇ ਉਹਨੂੰ ਵੇਚਣ ਦੇ ਨੀਅਤ ਨਾਲ, ਤੇ ਬਾਕੀ ਸਾਡੇ ਏਰੀਆ ਚੋਰੀ ਹੋਏ ਸਾਰੇ।
ਨਸ਼ੇ ਦਾ ਆਦੀ ਸੀਗਾ ਜੀ?
ਇਹ ਨਸ਼ੇ ਬਾਰੇ ਤੇ ਨਹੀਂ ਇਹਦਾ ਕੋਈ ਅਜੇ ਸਾਹਮਣੇ ਗੱਲ ਆਈ, ਤੇ ਅਜੇ ਨਸ਼ੇ ਬਾਰੇ ਸਾਹਮਣੇ ਗੱਲ ਆਈ, ਬਾਕੀ ਟੈਸਟ ਕਰਾਵਾਂਗੇ ਤੇ ਜੇ ਕੋਈ ਨਸ਼ੇ ਵਾਲੀ ਗੱਲ ਸਾਬਤ ਆਈ, ਡੋਪ ਟੈਸਟ ਕਰਾ ਲਾਂਗੇ ਇਹਦਾ ਤੇ ਉਹਦੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਹੀ ਬਣਦੀ ਕਾਰਵਾਈ ਕਰਾਂਗੇ।
ਇੱਕ ਭੁੱਕੀ ਦੀ ਇੱਕ ਸਰ ਜਿਹੜਾ
ਉਹਦੇ ਬਾਰੇ ਵੀ ਦੱਸੋ ਕੇਸ ਕੀ ਹੈ।
ਜਿਹੜੀ ਭੁੱਕੀ ਵਾਲਾ ਕੇਸ ਹੈ, ਉਹ ਵੀ ਆਪਣੇ 16 ਤਰੀਕ ਨੂੰ ਮੈਂ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਹਦਾਇਤਾਂ ਮੁਤਾਬਕ ਮੈਂ ਖੁਦ ਰੂਟੀਨ ਗਸ਼ਤ ਤੇ ਸੀਗਾ, ਜਿੱਥੇ ਇੱਕ ਔਰਤ ਨੂੰ ਬੜਾ ਛੋਟੀ ਨਦੀ ਦੇ ਪਾਸ ਕਾਬੂ ਕਰਕੇ ਉਹ ਥੈਲਾ ਚੁੱਕੀ ਆ ਰਹੀ ਸੀ ਸਿਰ ਤੇ ਆਪਣੇ, ਚਿੱਟੇ ਰੰਗ ਦਾ ਥੈਲਾ ਚੁੱਕੀ ਆ ਰਹੀ ਸੀ, ਉਹਨੂੰ ਸ਼ੱਕ ਦੇ ਆਧਾਰ ਤੇ ਕਾਨੂੰਨ ਮੁਤਾਬਕ as per law and act ਉਹਦੀ ਪੁੱਛਗਿੱਛ ਕੀਤੀ ਤੇ ਉਹ ਸਾਨੂੰ ਥੈਲੇ ਵਿੱਚੋਂ 5 ਕਿਲੋ 600 ਗ੍ਰਾਮ ਭੁੱਕੀ ਚਰਸ ਬਰਾਮਦ ਹੋਇਆ, ਜਿਹਨੂੰ ਵੀ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਕੱਲ। ਉਹਦਾ ਰਿਮਾਂਡ ਹੋਇਆ, ਉਹਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ ਤੇ ਉਹਦੇ ਕੋਲੋਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਭੁੱਕੀ ਕਿੱਥੋਂ ਲੈ ਕੇ ਆਂਦੀ ਸੀ, ਅੱਗੇ ਕਿਹਨੂੰ ਕਿਹਨੂੰ ਵੇਚਦੀ ਸੀ।
ਇਹਦੇ ਖਿਲਾਫ ਪਹਿਲੇ ਵੀ ਮਾਮਲੇ ਦਰਜ ਹੈ?
ਹਾਂ, ਇਸ ਔਰਤ ਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ, ਭੁੱਕੀ ਦੇ ਦਰਜ ਨੇ ਪਰਚੇ।
ਕੁਝ ਪਤਾ ਲੱਗਿਆ ਸਰ ਕਿੱਥੋਂ ਦੀ ਲਿਆਂਦੀ ਸੀ ਇਹ?
ਉਹੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ, ਰਿਮਾਂਡ ਉਹਦਾ ਇਸੇ ਕਰਕੇ ਲਿਆ ਹੋਇਆ, ਰਿਮਾਂਡ ਲੈ ਕੇ ਪੂਰੀ ਪੜਤਾਲ ਕਰਾਂਗੇ। ਜਿੱਥੋਂ ਜਿਹੜਾ ਬੰਦਾ ਜਿੱਥੋਂ ਲੈ ਕੇ ਆਂਦੀ ਸੀ ਜਾਂ ਇਹਨਾਂ ਵੇਚਣੀ ਸੀ, ਉਹਨਾਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।